ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਸਮਾਂ ਹੋ ਗਿਆ ਸਾਢੇ ਸੱਤ ਸਵੇਰ ਦੇ ਤੇ ਅੱਜ ਸਤਾਈ ਤਰੀਕ ਆ, ਸਾਢੇ ਅੱਠ ਵਜੇ ਆਪਣੀ ਟ੍ਰੇਨ ਆ ਫਗਵਾੜੇ ਸ਼ਹਿਰ ਤੋਂ। ਤੇ ਆਪਾਂ ਹੁਣ ਪੈਕਿੰਗ ਵਗੈਰਾ ਕਰ ਲਈ ਆ, ਕੁਝ ਖਾਣ ਪੀਣ ਨੂੰ ਸਮਾਨ ਲੈ ਲਿਆ ਕਿਉਂਕਿ ਰੇਲ ਗੱਡੀ 'ਚ ਨਾ ਇੰਨਾ ਬਹੁਤਾ ਵਧੀਆ ਨਹੀਂ ਹੁੰਦਾ। ਤੇ ਹਰਿਦੁਆਰ ਤੱਕ ਆਪਣੀ ਟ੍ਰੇਨ ਆ। ਬਾਕੀ ਜੁੜੇ ਰਹੋ ਹੁਣ ਆਪਣੇ ਵਲੌਗ ਦੇ ਨਾਲ, ਘਰੋਂ ਆਪਾਂ ਚਾਲੇ ਪਾਉਣ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਘਰੋਂ ਆਪਾਂ ਚਾਲੇ ਪਾ ਲਏ ਆ ਤੇ ਅੱਜ ਜਿਹੜਾ ਹੁੰਮ ਆ ਉਹ ਬਹੁਤ ਜ਼ਿਆਦਾ ਆ। ਬਾਕੀ ਜਿਵੇਂ ਜਿਵੇਂ ਆਪਣੀ ਟ੍ਰੇਨ ਅੱਗੇ ਜਾਊਗੀ, ਤੁਹਾਨੂੰ ਮੌਸਮ ਦੀ ਜਿਹੜੀ ਜਾਣਕਾਰੀ ਆ ਉਹ ਸਾਰੀ ਸਾਂਝੀ ਕਰਦੇ ਰਵਾਂਗੇ। ਤੇ ਇਹ ਜਿਹੜਾ ਬਲੌਗ ਆ ਕਾਫੀ ਤੁਹਾਡੇ ਲਈ ਯਾਨੀ ਕਿ ਵਧੀਆ ਹੋਣ ਵਾਲੇ ਆ। ਲਓ ਜੀ, ਹੁਣ ਆਪਾਂ ਗੁਰਾਇਆਂ ਦੇ ਬੱਸ ਸਟੈਂਡ ਪਹੁੰਚ ਗਏ ਆ ਤੇ ਇੱਥੋਂ ਆਪਾਂ ਬਾਏ ਬੱਸ ਜਾਵਾਂਗੇ ਫਗਵਾੜੇ ਨੂੰ ਤੇ ਅੱਗੇ ਜਾ ਕੇ ਸਟੇਸ਼ਨ ਤੋਂ ਟ੍ਰੇਨ ਲੈਂਦੇ ਆ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਆਪਾਂ ਪਹੁੰਚ ਚੁੱਕੇ ਆ ਫਗਵਾੜੇ ਰੇਲਵੇ ਸਟੇਸ਼ਨ ਤੇ, ਜਿੱਥੋਂ ਕਿ ਆਪਾਂ ਟ੍ਰੇਨ ਲੈਣੀ ਆ ਹਰਿਦੁਆਰ ਦੀ। ਅੱਠ ਵੱਜ ਕੇ ਬਾਈ ਮਿੰਟ ਦੀ ਟ੍ਰੇਨ ਆ ਤੇ ਆਪਾਂ ਟਾਈਮ ਨਾਲੇ ਪਹੁੰਚ ਗਏ ਕਿਉਂਕਿ ਆਪਾਂ ਨੂੰ ਰੋਡਵੇਜ਼ ਮਿਲ ਗਈ ਸੀ ਜਿਹੜੀ ਟਾਈਮ ਨਾਲੇ ਲੈ ਆਈ ਆ। ਤੇ ਹੁਣ ਅੰਦਰ ਜਾਂਦੇ ਆ, ਆਪਣੀ ਟ੍ਰੇਨ ਦੀ ਵੇਟ ਕਰਦੇ ਆ ਤੇ ਫਿਰ ਆਪਣੀ ਜਿਹੜੀ ਯਾਤਰਾ ਆ ਉਹ ਇੱਥੋਂ ਸ਼ੁਰੂ ਕਰਾਂਗੇ। ਅੱਜ ਗਰਮੀ ਬਹੁਤ ਜ਼ਿਆਦਾ ਆ। ਆਹ ਐਂਟਰੀ ਗੇਟ ਆ ਇੱਥੋਂ ਫਗਵਾੜੇ ਦਾ ਸਟੇਸ਼ਨ ਦਾ।
ਵਧੀਆ ਬਣਾਤਾ ਉਹਨਾਂ ਨੇ।
ਬਾਕੀ ਆਪਾਂ ਟਿਕਟਾਂ ਜਿਹੜੀਆਂ ਉਹ ਆਨਲਾਈਨ ਬੁੱਕ ਕਰ ਲਈਆਂ ਸੀ ਤੇ ਹੁਣ ਚੱਲਦੇ ਆ ਅੰਦਰ ਫਗਵਾੜੇ ਰੇਲਵੇ ਸਟੇਸ਼ਨ ਦੇ। ਸਮਾਂ ਹੋ ਗਿਆ ਆ ਜੀ ਅੱਠ ਵੱਜ ਕੇ ਤੇ ਵੀਹ ਮਿੰਟ। ਟ੍ਰੇਨ ਜਿਹੜੀ ਥੋੜੀ ਆ ਉਹ ਆਪਣੀ ਡਿਲੇ ਆ ਤੇ ਇਸ ਵਕਤ ਆਪਾਂ ਹੈਗੇ ਆ ਫਗਵਾੜੇ ਦੇ ਰੇਲਵੇ ਸਟੇਸ਼ਨ ਤੇ। ਆਪਾਂ ਟਾਈਮ ਨਾਲ ਹੀ ਪਹੁੰਚ ਗਏ ਆ ਕਿਉਂਕਿ ਲੇਟ ਹੁੰਦੇ ਤਾਂ ਟ੍ਰੇਨ ਆਪਣੀ ਮਿਸ ਹੋ ਜਾਣੀ ਸੀ। ਪਹਿਲਾਂ ਆਉਣਾ ਵਧੀਆ ਹੁੰਦਾ ਆ। ਤੇ ਬਾਕੀ ਤੁਸੀਂ ਦੱਸੋ ਕਿ ਤੁਹਾਨੂੰ ਯਾਤਰਾ ਤੇ ਜਾਣ ਦਾ ਕਿੰਨਾ ਕੁ ਚਾਅ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਕਸਾਈਟਮੈਂਟ ਆ ਮੈਨੂੰ ਜਾਣ ਦੀ, ਕਿਉਂਕਿ ਪਹਿਲੀ ਵਾਰ ਜਾਣਾ ਤੇ ਮੇਰਾ ਬਹੁਤ ਮਨ ਸੀ ਇਸ ਵਾਰ ਜਾਣ ਦਾ। ਔਰ ਸਾਡਾ ਇੰਸਟੈਂਟ ਪਲਾਨ ਬਣਿਆ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਸਾਡਾ ਪਲਾਨ ਬਣਿਆ ਵੀ ਅਸੀਂ ਜਾਣਾ, ਤੇ ਅਸੀਂ ਕਿਸੇ ਨੂੰ ਆਪਣੇ ਨਾਲ ਰੈਡੀ ਵੀ ਨਹੀਂ ਕੀਤਾ ਤੇ ਨਾ ਮਤਲਬ ਕਿਸੇ ਨੂੰ ਦੱਸਿਆ ਜ਼ਿਆਦਾ ਵੀ ਅਸੀਂ ਚੱਲੇ ਆ।
ਹਾਂਜੀ ਹਾਂਜੀ
ਬਾਕੀ ਹੁਣ
ਤੇ ਅਸੀਂ ਘਰੋਂ ਜਾਣੀ ਕਿ ਪਹਿਲੀ ਵਾਰ ਏਡੀ ਦੂਰ ਇਕੱਲੇ ਚੱਲੇ ਆ ਯਾਤਰਾ ਤੇ। ਬਾਕੀ ਸਾਨੂੰ ਬਹੁਤ ਜਣਿਆਂ ਨੇ ਕਿਹਾ ਕਿ ਤੁਸੀਂ ਰੁਕ ਜਾਓ, ਹਜੇ ਬਾਰਿਸ਼ਾਂ ਦਾ ਟਾਈਮ ਆ,
ਵੀ ਵੈਦਰ ਸਹੀ ਨਹੀਂ ਉੱਧਰ, ਕਿ ਤੁਸੀਂ ਨਾ ਜਾਓ, ਪਰ ਅਸੀਂ ਕਿਹਾ ਨਹੀਂ ਕਿ ਹੁਣ ਮਨ ਬਣਾਇਆ ਸੋ ਜਾਣਾ ਚਾਹੀਦਾ, ਪਤਾ ਨਹੀਂ ਮੁੜ ਕੇ ਦੁਬਾਰਾ ਚਾਂਸ ਮਿਲਣਾ ਜਾਣ ਦਾ ਨਹੀਂ ਮਿਲਣਾ।
ਬਾਕੀ ਜੇ ਤੁਸੀਂ ਵੀ ਮਨ ਬਣਾਉਂਦੇ ਆ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾਣ ਦਾ ਤਾਂ ਇੱਕ ਵਾਰ ਜ਼ਰੂਰ ਜਾਓ, ਗੁਰੂ ਮਹਾਰਾਜ ਜੀ ਤੁਹਾਨੂੰ ਆਪ ਲੈ ਕੇ ਜਾਣਗੇ। ਤੇ ਬਾਕੀ ਜਿਹੜਾ ਮੌਸਮ ਆ ਉਹ ਤੁਹਾਨੂੰ ਜਿੱਦਾਂ ਵੀ ਉੱਥੇ ਜਿੰਨੀ ਵੀ ਹੈ ਨਾ, ਯਾਨੀ ਕਿ ਜੋ ਵੀ ਮੌਸਮ ਦੀ ਅਪਡੇਟ ਆ ਸਾਰੀ ਬਲੌਗ ਰਾਹੀਂ ਤੁਹਾਨੂੰ ਸਾਂਝੀ ਕਰਾਂਗੇ।
ਬਾਕੀ ਜੋ ਵੀ ਉੱਥੇ ਜਾ ਕੇ ਜਿੰਨਾ ਵੀ ਸਾਡਾ ਟੋਟਲ ਖਰਚਾ ਆਉਣਾ ਔਰ ਜਿੰਨਾ ਜਿੰਨਾ ਖਰਚਾ ਰੂਮ ਦਾ ਆਉਣਾ, ਉਹ ਸਾਰਾ ਕੁਝ ਤੁਹਾਨੂੰ ਵਲੋਗ ਦੇ ਵਿੱਚ ਦੱਸ ਦੇਣਗੇ, ਹਨਾ, ਤੁਸੀਂ ਦੱਸ ਦੋਗੇ।
ਤੇ ਹਾਂਜੀ ਹਾਂਜੀ ਤੇ ਹੁਣ ਫਗਵਾੜੇ ਸਟੇਸ਼ਨ ਤੇ ਬੈਠੇ ਆ ਤੇ ਉੱਪਰ ਪੱਖੇ ਚੱਲ ਰਹੇ ਆ ਤੇ ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਆਪਣੀ ਟ੍ਰੇਨ ਵੀ ਆਉਣ ਵਾਲੀ ਆ ਤੇ ਜਿੱਦਾਂ ਹੀ ਟ੍ਰੇਨ ਆਉਂਦੀ ਆ ਤੇ ਫਿਰ ਆਪਾਂ ਆਪਣੇ ਜਿਹੜਾ ਯਾਤਰਾ ਆਪਣੀ ਸ਼ੁਰੂ ਕਰਦੇ ਆ।
ਬਹੁਤ ਜ਼ਿਆਦਾ।
ਲਓ ਜੀ, ਫਾਈਨਲੀ ਜਿਹੜੀ ਆਪਣੀ ਟ੍ਰੇਨ ਆ ਉਹ ਤੁਰ ਪਈ ਆ ਤੇ ਆਪਣਾ ਡੀ ਅੱਠ ਡੱਬਾ ਆ ਬਿਲਕੁਲ ਇੰਜਨ ਦੇ ਨਾਲ। ਤੇ ਸੀਟਾਂ ਕੁਛ ਇਸ ਪ੍ਰਕਾਰ ਆ ਕਿਉਂਕਿ ਇਹ ਉਹਦਾ ਨਾਨ ਏਸੀ ਆ ਤੇ ਹੁਣ ਆਪਣੀ ਟ੍ਰੇਨ, ਸਹੀ ਗੱਲ, ਉਦਾਂ ਡੱਬਾ ਕਲੀਨ ਆ।
ਪਰ ਇਹ ਆ ਕਲੀਨ ਆ,
ਤੇ ਹੁਣ ਬਣੇ ਰਹੋ ਆਪਣੇ ਬਲੌਗ ਦੇ ਨਾਲ।
ਪਰ ਗਰਮੀ ਬਹੁਤ
ਬਹੁਤ ਜ਼ਿਆਦਾ, ਤੁਸੀਂ ਦੇਖ ਹੀ ਸਕਦੇ ਸਾਡੀਆਂ ਸ਼ਕਲਾਂ ਕਿੱਦਾਂ।
ਇੱਥੇ ਗਰਮੀ ਆ, ਬਾਕੀ ਅੱਗੇ ਜਾ ਕੇ ਮੌਸਮ ਦੇਖਦੇ ਆ ਕਿੱਦਾਂ ਦਾ।
ਤੇ ਟ੍ਰੇਨ ਆਪਣੀ ਜਾਊਗੀ ਹੁਣ ਹਰਿਦੁਆਰ ਤੱਕ।
ਦੋ ਵਜੇ, ਦੋ ਵਜੇ ਢਾਈ ਵਜੇ ਉੱਥੇ ਪਹੁੰਚ ਜਾਣਾ।
ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੀ। ਉਦਾਂ ਦੋ ਵਜੇ ਦਾ ਇਹਦਾ ਟਾਈਮ ਆ, ਸ਼ਾਇਦ ਢਾਈ ਵੱਜਣ ਜਾਂਦਿਆਂ ਜਾਂਦਿਆਂ ਨੂੰ। ਲਓ ਜੀ, ਹੁਣ ਆਪਣੀ ਜਿਹੜੀ ਟ੍ਰੇਨ ਆ ਉਹ ਰਾਜਪੁਰੇ ਦੇ ਲਾਗੇ ਪਹੁੰਚ ਗਈ ਆ ਤੇ ਬਾਹਰ ਮੌਸਮ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਆ। ਆਪਣੇ ਵੱਲ ਗਰਮੀ ਬਹੁਤ ਜ਼ਿਆਦਾ ਸੀ ਤੇ ਇੱਧਰ ਬੱਦਲ ਆ। ਮੈਂ ਤੁਹਾਨੂੰ ਦਿਖਾਉਂਦਾ ਆ ਕੈਮਰਾ ਫੜ ਕੇ ਵੀ ਬਾਹਰ ਜਿਹੜਾ ਮਾਹੌਲ ਆ ਉਹ ਕਿੰਨਾ ਘੈਂਟ ਆ। ਚੈੱਕ ਕਰੋ ਜਰਾ ਵਿਊ ਬਾਹਰ ਦਾ। ਤੇ ਹੁਣ ਅਗਲਾ ਸਟੇਸ਼ਨ ਹੈ ਜਿਹੜਾ ਅੰਬਾਲਾ ਕੈਂਟ ਦਾ ਆਉਣ ਵਾਲਾ ਆ। ਤੇ ਬਣੇ ਰਹੋ ਆਪਣੇ ਸਫ਼ਰ ਦੇ ਨਾਲ। ਜੋ ਜੋ ਵੀ ਤੁਸੀਂ ਜਾਣਕਾਰੀ ਲੈਣੀ ਆ, ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਆ। ਲਓ ਜੀ, ਮੌਸਮ ਚੈੱਕ ਕਰੋ ਕਿੰਨਾ ਵਧੀਆ ਬਣਿਆ ਆ। ਡੱਬਾ ਭਾਵੇਂ ਆਪਾਂ ਨੌਨ ਏਸੀ ਲਿਆ ਆ, ਪਰ ਹੁਣ ਜਿਹੜਾ ਵਧੀਆ ਮਾਹੌਲ ਹੋ ਗਿਆ ਪੂਰਾ, ਗਰਮੀ ਨਹੀਂ ਲੱਗ ਰਹੀ। ਗੱਡੀ ਹੁਣ ਆਪਣੀ ਟਾਈਮ ਟੂ ਟਾਈਮ ਜਾ ਰਹੀ ਆ ਤੇ ਪੂਰੇ ਦੋ ਵਜੇ ਇਹ ਲੱਗ ਜਾਣੀ ਆ ਹਰਿਦੁਆਰ। ਬਾਕੀ ਚਾਰ ਪੰਜ ਪਰੌਂਠੇ ਜਿਹੜੇ ਆਪਾਂ ਘਰੋਂ ਬਣਾ ਕੇ ਲਿਆਏ ਆ, ਹੁਣ ਜਿੱਦਾਂ ਭੁੱਖ ਲੱਗੂਗੀ ਤੇ ਆਪਾਂ ਰੇਲ ਗੱਡੀ ਦੇ ਵਿੱਚ ਖਾ ਲੈਣੇ, ਕਿਉਂਕਿ ਰੇਲ ਗੱਡੀ ਦਾ ਖਾਣਾ ਬਹੁਤਾ ਵਧੀਆ ਨਹੀਂ ਹੁੰਦਾ। ਤੇ ਪਰੌਂਠੇ ਖਾ ਕੇ ਨਾਲ ਪੀਵਾਂਗੇ ਇੱਕ ਇੱਕ ਚਾਹ ਦਾ ਗਲਾਸ। ਤੇ ਜਾਂ ਹਾਂ, ਚਾਹ ਉੱਦਾਂ ਆਈ ਨਹੀਂ, ਆਊਗੀ, ਕਾਫੀ ਆਈ ਸੀ।
ਹਜੇ ਚਾਹ ਆਈ ਨਹੀਂ।
ਤੇ ਬਾਕੀ ਯਾਤਰਾ ਪੂਰੀ ਵਧੀਆ ਚੱਲ ਰਹੀ ਆ। ਸਮਾਂ ਹੋ ਗਿਆ ਦੁਪਹਿਰ ਦੇ ਬਾਰਾਂ ਵੱਜ ਗਏ ਆ ਤੇ ਟ੍ਰੇਨ ਆਪਣੀ ਪਹੁੰਚ ਗਈ ਆ ਸਹਾਰਨਪੁਰ। ਤੇ ਕਾਫੀ ਜਿਹੜਾ ਕਰਾਊਡ ਤੁਸੀਂ ਦੇਖ ਸਕਦੇ ਆ, ਕਿਉਂਕਿ ਜਿਨ੍ਹਾਂ ਲੋਕਾਂ ਤੋਂ ਟਿਕਟਾਂ ਹੈ ਨਹੀਂ ਗੀਆਂ ਉਹ ਵੀ ਧੱਕੇ ਨਾਲ ਹੀ ਇਦਾਂ ਡੱਬੇ 'ਚ ਵੜੀ ਜਾਂਦੇ ਆ। ਤੇ ਟੀਟੀ ਆ ਕੇ ਆਪਣੀ ਮਾੜੀ ਮੋਟੀ ਸੈਟਿੰਗ ਕਰਦਾ ਆ, ਉਹਨਾਂ ਤੋਂ ਸੌ ਦੋ ਸੌ ਲੈਂਦਾ ਆ, ਜਿੱਦਾਂ ਵੀ ਕਿਰਾਇਆ ਹੁੰਦਾ ਆ। ਜਿਹੜੇ ਦੇਂਦੇ ਆ ਤਾਂ ਠੀਕ ਆ, ਨਹੀਂ ਤਾਂ ਫਿਰ ਉਹਨਾਂ ਨੂੰ ਕੱਢ ਦਿੰਦਾ ਬਾਹਰ ਡੱਬੇ ਤੋਂ। ਤੇ ਮੌਸਮ ਇੱਥੇ ਵੀ ਥੋੜੀ ਜਿਹੀ ਗਰਮੀ ਆ ਸਹਾਰਨਪੁਰ। ਤੇ ਆਪਾਂ ਦੋ ਵਜੇ ਪੂਰੇ ਹਰਿਦੁਆਰ ਪਹੁੰਚ ਜਾਣਾ ਹੈ। ਬਾਕੀ ਪਰੌਂਠੇ ਖਾ ਲਏ ਆ ਜਿਹੜੇ ਅਸੀਂ ਘਰੋਂ ਲਿਆਏ ਸੀ। ਹੁਣ ਘੁੱਟ ਘੁੱਟ ਚਾਹ ਪੀਂਦੇ ਆ। ਪਹਿਲਾਂ ਮੈਡਮ ਜੀ ਕਹਿੰਦੇ ਪਾਣੀ ਪੀਣਾ ਆ, ਪਾਣੀ ਦੀ ਵੇਟ ਕਰ ਰਹੇ ਆ। ਪਾਣੀ ਪੀ ਕੇ ਤੇ ਫੇਰ ਚਾਹ ਪੀਵਾਂਗੇ। ਸਮਾਂ ਹੋ ਗਿਆ ਦੁਪਹਿਰ ਦਾ ਇੱਕ ਵੱਜ ਗਿਆ ਤੇ ਇਸ ਟਾਈਮ ਆਪਾਂ ਖੜੇ ਆ ਰੁੜਕੀ ਸਟੇਸ਼ਨ ਤੇ। ਇਸ ਤੋਂ ਬਾਅਦ ਅਗਲਾ ਸਟੇਸ਼ਨ ਹੈ ਜਿਹੜਾ ਉਹ ਹੈਗਾ ਹਰਿਦੁਆਰ ਦਾ। ਤੇ ਮਾਹੌਲ ਪੂਰਾ ਵਧੀਆ ਬਣਿਆ ਆ, ਬੱਦਲ ਬੱਦਲ ਹੋਇਆ ਆ। ਥੋੜਾ ਟਾਈਮ ਰਹਿ ਗਿਆ ਆਪਣੇ ਸਫ਼ਰ ਦਾ, ਹੁਣ ਦੋ ਵਜੇ ਆਪਾਂ ਪੂਰੇ ਹਰਿਦੁਆਰ ਪਹੁੰਚ ਜਾਣਾ। ਤੇ ਹੁਣ ਇੱਥੇ ਸਮੋਸੇ ਮਿਲਦੇ ਸੀ, ਇੱਕ ਇੱਕ ਸਮੋਸਾ ਖਾਦਾ ਤੇ ਹੁਣ ਪੰਜ ਸੱਤ ਮਿੰਟ ਰੇਲ ਗੱਡੀ ਇੱਥੇ ਖੜਨੀ ਆ। ਤੇ ਟ੍ਰੇਨ ਆਪਣੀ ਹੁਣ ਰੁੜਕੀ ਸਟੇਸ਼ਨ ਤੋਂ ਤੁਰ ਪਈ ਆ। ਬਾਹਰ ਤੁਸੀਂ ਵਿਊ ਦੇਖੋ ਕਿੰਨਾ ਘੈਂਟ ਆ। ਹੁਣ ਅਗਲਾ ਸਟੇਸ਼ਨ ਹੈ ਜਿਹੜਾ ਸਿੱਧਾ ਹਰਿਦੁਆਰ ਆ। ਤੇ ਹੁਣ ਜਾ ਕੇ ਬਲੌਗ ਬਣਾਉਂਦੇ ਆ ਹਰਿਦੁਆਰ। ਸਮਾਂ ਹੋ ਗਿਆ ਹੈ ਦੁਪਹਿਰ ਦੇ ਦੋ ਵੱਜ ਗਏ ਆ ਤੇ ਆਪਾਂ ਹਰਿਦੁਆਰ ਪਹੁੰਚ ਗਏ ਆ। ਇਸ ਟਾਈਮ ਰੇਲਵੇ ਸਟੇਸ਼ਨ ਤੋਂ ਬਾਹਰ ਜਾ ਰਹੇ ਆ ਤੇ ਹੁਣ ਜਾ ਕੇ ਬੱਸ ਸਟੈਂਡ ਆਪਾਂ ਰਿਸ਼ੀਕੇਸ਼ ਦੀ ਬੱਸ ਲਵਾਂਗੇ ਤੇ ਫਿਰ ਜਿਹੜਾ ਆਪਣਾ ਸਫ਼ਰ ਆ ਅੱਗੇ ਜਾਰੀ ਕਰਦੇ ਆ। ਆਹ ਹੈਗਾ ਆ ਹਰਿਦੁਆਰ ਦਾ ਰੇਲਵੇ ਸਟੇਸ਼ਨ।
ਕਾਫੀ ਇੱਥੇ ਸ਼ਰਧਾਲੂਆਂ ਦੀ ਭੀੜ ਆ ਜਿਹੜੇ ਆਉਂਦੇ ਆ ਨਾ ਕਾਵੜ ਯਾਤਰਾ ਦੇ। ਤੇ ਹੁਣ ਇੱਥੋਂ ਬਾਹਰ ਨਿਕਲਦੇ ਆ, ਬੱਸ ਸਟੈਂਡ ਤੋਂ ਬੱਸ ਲੈਂਦੇ ਆ ਆਪਾਂ ਰਿਸ਼ੀਕੇਸ਼ ਦੀ। ਇਹ ਹੈਗੀ ਆ ਹਰਿਦੁਆਰ ਦੀ, ਜਦੋਂ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਆ ਇੱਕ ਛੋਟੀ ਜਿਹੀ ਮਾਰਕੀਟ ਜਿਹਨੂੰ ਤੁਸੀਂ ਬਾਜ਼ਾਰ ਕਹਿ ਸਕਦੇ ਆ। ਤੇ ਹੁਣ ਅੱਗੇ ਜਾ ਕੇ ਆਊਗਾ ਬੱਸ ਸਟੈਂਡ। ਸਾਹਮਣੇ ਬਣੀ ਆ ਸ਼ਿਵਜੀ ਮਹਾਰਾਜ ਦੀ ਮੂਰਤੀ ਸਟੇਸ਼ਨ ਦੇ ਅੰਦਰ। ਤੇ ਬਾਹਰ ਇੱਧਰ ਬਾਜ਼ਾਰ 'ਚ ਕਾਫੀ ਭੀੜ ਆ ਅੱਜ, ਕਿਉਂਕਿ ਸ਼ਰਧਾਲੂ ਆ ਰਹੇ ਆ ਇੱਥੇ ਗੰਗਾ ਤੇ ਨਹਾਉਣ ਲਈ। ਹੁਣ ਆਪਾਂ ਭਾਈ ਉਹਨਾਂ ਨੂੰ ਪੁੱਛਿਆ ਕਿ ਇੱਥੇ ਅੱਗੇ ਜਾ ਕੇ ਆ ਕਹਿੰਦੇ ਬੱਸ ਸਟੈਂਡ। ਲਓ ਜੀ, ਆ ਆ ਗਿਆ ਹਰਿਦੁਆਰ ਦਾ ਬੱਸ ਸਟੈਂਡ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮਿੰਨੀ ਬੱਸਾਂ ਖੜੀਆਂ ਆ। ਹੁਣ ਆਪਾਂ ਇੱਥੇ ਜਾ ਕੇ ਦੇਖਦੇ ਹਾਂ ਕਿਹੜੀ ਬੱਸ ਜਾਣੀ ਆ ਰਿਸ਼ੀਕੇਸ਼ ਲਈ। ਮੌਸਮ ਇੱਥੇ ਹੀ ਬੱਦਲਵਾਈ ਬਣੀ ਆ, ਉੱਦਾਂ ਗਰਮੀ ਬਹੁਤ ਜ਼ਿਆਦਾ ਆ। ਇਸ ਵਕਤ ਦੁਪਹਿਰ ਦੇ ਦੋ ਵੱਜ ਕੇ ਤੇ ਦਸ ਮਿੰਟ ਹੋ ਚੁੱਕੇ ਆ ਤੇ ਆਪਾਂ ਬੱਸ ਲੈ ਲਈ ਆ ਰਿਸ਼ੀਕੇਸ਼ ਲਈ। ਤੁਹਾਨੂੰ ਬੱਸ ਸਟੈਂਡ ਵੀ ਦਿਖਾਤਾ, ਇੱਥੇ ਮਿੰਨੀ ਜਿਹੀਆਂ ਬੱਸਾਂ ਚੱਲਦੀਆਂ ਛੋਟੀਆਂ ਛੋਟੀਆਂ। ਤੇ ਹੁਣ ਦੇਖਦੇ ਆ ਆਪਣਾ ਇੱਥੋਂ ਰਿਸ਼ੀਕੇਸ਼ ਤੱਕ ਕਿੰਨਾ ਕਿਰਾਇਆ ਲੱਗਦਾ। ਜਿੱਦਾਂ ਹਰਿਆਣਾ ਰੋਡਵੇਜ਼ ਬੱਸਾਂ ਆ, ਉਸੇ ਤਰ੍ਹਾਂ ਇਹਨਾਂ ਦੀ ਸਰਵਿਸ ਵੀ ਬਹੁਤ ਵਧੀਆ ਇੱਧਰ। ਤੇ ਗਰਮੀ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ, ਤੁਸੀਂ ਦੇਖ ਸਕਦੇ ਆ। ਤੇ ਹੁਣ ਜਿੱਦਾਂ ਆਪਣੀ ਬੱਸ ਅੱਗੇ ਵੱਧਦੀ ਆ ਤੇ ਤੁਹਾਨੂੰ ਪਹਾੜਾਂ ਦੇ ਸਾਰੇ ਵਿਊ ਦਿਖਾਉਂਦੇ ਆ ਵਧੀਆ ਵਧੀਆ। ਲਓ ਜੀ, ਸਮਾਂ ਹੋ ਗਿਆ ਆ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਆਪਾਂ ਇਸ ਵਕਤ ਖੜੇ ਆ ਰਿਸ਼ੀਕੇਸ਼ ਦੇ ਬੱਸ ਸਟੈਂਡ ਤੇ। ਪਿੱਛੇ ਤੁਸੀਂ ਦੇਖ ਸਕਦੇ ਹੋ ਮੌਸਮ ਕਿੰਨਾ ਸੋਹਣਾ, ਪਹਾੜਾਂ ਦੇ ਉੱਤੇ ਬੱਦਲ। ਮੈਂ ਕਹਿੰਦਾ ਪੂਰਾ ਸਵਰਗ ਹੀ ਆ ਇੱਥੇ। ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਇੱਧਰਲੀ ਸਾਈਡ ਆ ਬੱਸਾਂ ਚੱਲਦੀਆਂ ਆ। ਜੇ ਤੁਸੀਂ ਉੱਥੇ ਹਰਿਦੁਆਰ ਉਤਰਦੇ ਆ ਤਾਂ ਸੱਤਰ ਸੱਤਰ ਰੁਪਏ ਟਿਕਟ ਲੱਗਦੀ ਆ। ਜਦੋਂ ਤੁਸੀਂ ਉੱਥੇ ਬੱਸ ਸਟੈਂਡ 'ਚ ਐਂਟਰ ਹੋਣਾ ਆ, ਜੇ ਉੱਥੋਂ ਬੱਸ ਮਿਲ ਗਈ ਤਾਂ ਠੀਕ ਆ, ਨਹੀਂ ਤਾਂ ਜਿੱਥੋਂ ਬੱਸਾਂ ਬਾਹਰ ਆਉਂਦੀਆਂ ਉੱਥੋਂ ਤੁਹਾਨੂੰ ਬੱਸ ਮਿਲ ਜਾਣੀ ਆ ਈਜ਼ੀ ਰਿਸ਼ੀਕੇਸ਼ ਦੀ। ਤੇ ਹੁਣ ਆਪਾਂ ਇੱਥੋਂ ਆਟੋ ਲੈਂਦੇ ਆ ਤੇ ਫੇਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਰਿਸ਼ੀਕੇਸ਼। ਤੇ ਮੌਸਮ ਬਹੁਤ ਜ਼ਿਆਦਾ ਵਧੀਆ ਆ ਤੇ ਆਜੋ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਆਪਾਂ ਬੱਸ ਸਟੈਂਡ ਤੋਂ ਬਾਹਰ ਆ ਕੇ ਤੇ ਆਟੋ ਵਾਲੇ ਨੂੰ ਪਤਾ ਕੀਤਾ। ਪਹਿਲਾਂ ਇੱਕ ਆਟੋ ਵਾਲੇ ਨੂੰ ਪੁੱਛਿਆ, ਸਾਨੂੰ ਕਹਿੰਦਾ ਸੌ ਰੁਪਏ। ਪਰ ਆਪਾਂ ਜਿੱਦਾਂ ਕਿ ਸਾਰੀ ਰਿਸਰਚ ਕੀਤੀ ਸੀ ਤੇ ਕਿਉਂਕਿ ਆਪਾਂ ਨੂੰ ਪਤਾ ਵੀਹ ਵੀਹ ਰੁਪਏ ਲੱਗਦੇ ਗੁਰਦੁਆਰਾ ਸਾਹਿਬ ਦੇ। ਤੇ ਫਿਰ ਅਸੀਂ ਅਗਲੇ ਮੋੜ ਤੇ ਆਏ ਤੇ ਅੰਕਲ ਜੀ ਨੂੰ ਪੁੱਛਿਆ, ਅੰਕਲ ਜੀ ਕਹਿੰਦੇ ਵੀਹ ਵੀਹ ਰੁਪਏ ਲੱਗਣਗੇ ਪਰ ਸਵਾਰੀ ਦੀ ਵੇਟ ਕਰਨੀ ਪੈਣੀ ਆ। ਤੇ ਹੁਣ ਆਪਾਂ ਆਟੋ 'ਚ ਬੈਠ ਗਏ ਆ ਤੇ ਸਵਾਰੀ ਦੀ ਵੇਟ ਕਰਦੇ ਆ। ਹੁਣ ਆਪਾਂ ਜਾਵਾਂਗੇ ਗੁਰਦੁਆਰਾ ਹੇਮਕੁੰਟ ਸਾਹਿਬ, ਜਿਹੜਾ ਕਿ ਰਿਸ਼ੀਕੇਸ਼ ਦੇ ਵਿੱਚ ਹੀ ਪੈਂਦਾ ਆ। ਇੱਥੋਂ ਦੋ ਕੁ ਕਿਲੋਮੀਟਰ ਆ ਤੇ ਬਣੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸਮਾਂ ਹੋ ਗਿਆ ਆ ਦੁਪਹਿਰ ਦੇ ਤਿੰਨ ਵੱਜ ਕੇ ਤੇ ਤੀਹ ਮਿੰਟ, ਸਾਢੇ ਤਿੰਨ ਹੋ ਗਏ ਆ ਤੇ ਹੁਣ ਆਪਾਂ ਪਹੁੰਚ ਗਏ ਆ ਰਿਸ਼ੀਕੇਸ਼ ਗੁਰਦੁਆਰਾ।
ਹੇਮਕੁੰਟ ਸਾਹਿਬ। ਤੇ ਹੁਣ ਆਪਾਂ ਅੰਦਰ ਚੱਲਦੇ ਆਂ, ਤੁਹਾਨੂੰ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਾਉਂਦੇ ਆਂ, ਨਾਲੇ ਆਪਾਂ ਰੂਮ ਵਗੈਰਾ ਇੱਥੋਂ ਪੁੱਛਦੇ ਆਂ ਕੀ ਪ੍ਰਾਈਸ ਜਿੱਦਾਂ ਰੂਮ ਮਿਲਦਾ। ਤੇ ਫਿਰ ਰੂਮ ਲੈ ਕੇ ਤੇ ਆਪਾਂ ਗੱਡੀ ਵੀ ਬੁੱਕ ਕਰਨੀ ਆ, ਕਿਉਂਕਿ ਕੱਲ ਨੂੰ ਆਪਾਂ ਜਾਣਾ ਆ ਗੋਬਿੰਦ ਘਾਟ ਲਈ। ਤੇ ਹੁਣ ਰੂਮ ਵਗੈਰਾ ਲੈ ਕੇ ਨਾਲੇ ਰੈਸਟ ਕਰਦੇ ਆਂ ਥੋੜੀ ਜੀ ਤੇ ਪ੍ਰਸ਼ਾਦਾ ਪਾਣੀ ਛਕਦੇ ਆਂ ਤੇ ਬਾਅਦ ਚ ਆਪਾਂ ਘੁੰਮਾਂਗੇ ਥੋੜਾ ਜਿਹਾ ਰਿਸ਼ੀਕੇਸ਼। ਤੇ ਆਜੋ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆਂ ਆਪਾਂ। ਆਪਾਂ ਗੁਰਦੁਆਰਾ ਸਾਹਿਬ ਰੂਮ ਲੈਣ ਲੱਗੇ ਆਂ। ਜੇ ਤਾਂ ਨੌਨ ਏਸੀ ਲੈਣਾ ਜਿੱਦਾਂ ਹਾਲ ਵਗੈਰਾ, ਉਹ ਤਾਂ ਫ੍ਰੀ ਆ ਗੁਰਦੁਆਰਾ ਸਾਹਿਬ ਵੱਲੋਂ, ਪਰ ਜੇ ਤੁਸੀਂ ਏਸੀ ਵਾਲਾ ਸੈਪਰੇਟ ਰੂਮ ਲੈਣਾ, ਉਹਦੀ ਜਿਹੜੀ ਸੇਵਾ ਆ ਉਹ ਗਿਆਰਾਂ ਸੌ ਰੁਪਇਆ ਆ। ਤੇ ਹੁਣ ਆਪਾਂ ਲਾਈਨ 'ਚ ਲੱਗੇ ਆ ਤੇ ਰੂਮ ਲੈਂਦੇ ਆ ਤੇ ਫਿਰ ਫਰੈਸ਼ ਵਗੈਰਾ ਹੁੰਦੇ ਆ ਤੇ ਅੰਦਰੋਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਸੰਗਤ ਜੀ, ਸਮਾਂ ਹੋ ਗਿਆ ਚਾਰ ਵੱਜ ਗਏ ਆ ਤੇ ਆਪਾਂ ਜਿਹੜੇ ਪਾਸ ਵੀ ਬਣਾ ਲਏ ਆ, ਕਿਉਂਕਿ ਉਹ ਚੈੱਕ ਇਨ ਇੱਥੇ ਕਰਾਉਣਾ ਪੈਂਦਾ ਹਰੇਕ ਜਿਹੜੀ ਜਿੰਨੇ ਵੀ ਯਾਤਰੀ ਆਉਂਦੇ ਆ ਨਾ, ਉਹਨਾਂ ਦਾ ਕਾਰਡ ਬਣਦਾ, ਫਿਰ ਤੁਸੀਂ ਉੱਪਰ ਯਾਤਰਾ ਕਰਨ ਜਾ ਸਕਦੇ ਆ। ਤੇ ਹੁਣ ਆਪਾਂ ਏਸੀ ਵਾਲਾ ਰੂਮ ਲੈ ਲਿਆ, ਜਿਹਦੀ ਭੇਟ ਹੈਗੀ ਆ ਗਿਆਰਾਂ ਸੌ ਰੁਪਇਆ ਤੇ ਆਪਾਂ ਨੂੰ ਮਿਲਿਆ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ ਦੇ ਵਿੱਚ। ਤੇ ਹੁਣ ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਰੂਮ ਵੀ ਦਿਖਾਵਾਂਗੇ ਆਪਣੇ ਬਲੌਗ ਦੇ ਵਿੱਚ। ਤੇ ਮੌਸਮ ਬਹੁਤ ਜ਼ਿਆਦਾ ਵਧੀਆ ਆ। ਜੇ ਤੁਹਾਡਾ ਮਨ ਵੀ ਹੈਗਾ ਯਾਤਰਾ ਕਰਨ ਦਾ ਹੇਮਕੁੰਟ ਸਾਹਿਬ ਦੀ, ਤਾਂ ਤੁਸੀਂ ਜ਼ਰੂਰ ਆਓ। ਬਾਕੀ ਮਹਾਰਾਜ ਨੇ ਆਪੇ ਤੁਹਾਡੇ ਤੇ ਬਖਸ਼ਿਸ਼ ਕਰ ਦੇਣੀ ਆ। ਤੇ ਲਓ ਜੀ, ਪਿੱਛੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਕਿੰਨੀ ਸੋਹਣੀ ਬਿਲਡਿੰਗ ਬਣਾਈ ਹੋਈ ਆ। ਤੇ ਇਹ ਸਾਰੀਆਂ ਸਰਾਵਾਂ ਹੀ ਆ, ਕੁਛ ਕੁ ਨੌਨ ਏਸੀ ਆ ਤੇ ਕੁਛ ਕੁ ਏਸੀ ਵਾਲੀਆਂ ਆ, ਤੇ ਆਪਾਂ ਲਿਆ ਆ ਏਸੀ ਵਾਲਾ ਰੂਮ। ਤੇ ਆ ਜਾਓ ਸੰਗਤ ਜੀ, ਹੁਣ ਆਪਾਂ ਚੱਲਦੇ ਆ। ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਆ ਆਪਣੀ ਸਰਾਂ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ, ਤੇ ਆਪਣਾ ਰੂਮ ਨੰਬਰ ਹੈਗਾ ਦੋ ਸੌ ਇਕਾਹਠ। ਤੇ ਆਜੋ ਹੁਣ ਤੁਹਾਨੂੰ ਆਪਾਂ ਰੂਮ ਵੀ ਵਿਖਾਉਂਦੇ ਆ ਤੇ ਇੱਥੇ ਲਿਫਟ ਵੀ ਲੱਗੀ ਆ। ਲਓ ਜੀ, ਆਪਾਂ ਪਹੁੰਚ ਗਏ ਆ ਆਪਣੇ ਰੂਮ ਤੇ, ਦੋ ਸੌ ਇਕਾਹਠ ਨੰਬਰ ਮਿਲਿਆ ਹੈ ਆਪਾਂ ਨੂੰ ਰੂਮ। ਤੇ ਆ ਜਾਓ। ਲਓ ਜੀ, ਅੰਦਰ ਏਸੀ ਚੱਲਦਾ ਪਿਆ ਪਹਿਲਾਂ ਹੀ ਤੇ ਠੰਡਾ ਰੂਮ ਹੈ ਯਾਨੀ ਕਿ ਪੂਰਾ। ਤੇ ਤੁਸੀਂ ਬਾਕੀ ਰੂਮ ਦੇਖ ਸਕਦੇ ਆ। ਇੱਧਰਲੀ ਸਾਈਡ ਵਾਸ਼ਰੂਮ ਆ, ਵਾਸ਼ਰੂਮ ਵੀ ਦਿਖਾ ਦਿਓ ਤੁਸੀਂ ਵਲੌਗ ਦੇ ਵਿੱਚ। ਆ ਜਾਓ। ਬਹੁਤ ਜ਼ਿਆਦਾ ਨੀਟ ਤੇ ਕਲੀਨ ਵਾਸ਼ਰੂਮ ਆ। ਅੱਜ ਦੀ ਰਾਤ ਆਪਾਂ ਇੱਥੇ ਸਟੇ ਕਰਾਂਗੇ ਰਿਸ਼ੀਕੇਸ਼ ਗੁਰੂ ਘਰ ਦੇ ਵਿੱਚ। ਤੇ ਹੁਣ ਆਪਾਂ ਆਪਣੀ ਗੱਡੀ ਵਗੈਰਾ ਕਰਦੇ ਹਾਂ ਜਿਹੜੀ ਆਪਾਂ ਨੂੰ ਗੋਬਿੰਦ ਘਾਟ ਲੈ ਕੇ ਜਾਊਗੀ, ਤੇ ਤੁਹਾਨੂੰ ਸਾਰਾ ਉਹਦਾ ਕਿਰਾਇਆ ਵੀ ਦੱਸਦੇ ਹਾਂ ਕਿੰਨਾ ਆ। ਤੇ ਸ਼ਾਮ ਨੂੰ ਤੁਹਾਨੂੰ ਜਿਹੜਾ ਰਿਸ਼ੀਕੇਸ਼ ਆ ਉਹ ਸਾਰਾ ਇੱਥੇ ਮੈਨੂੰ ਲੱਗਦਾ ਲਕਸ਼ਮਣ ਝੂਲਾ, ਰਾਮ ਝੂਲਾ, ਉਹ ਵੀ ਆਪਾਂ ਘੁੰਮਾਂਗੇ। ਤੇ ਹੁਣ ਬਲੌਗ ਨੂੰ ਇੱਥੇ ਰੋਕਦੇ ਹਾਂ।